ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਵਿਨਸ ਬਾਂਸਲ ਹੈ ਅਤੇ ਮੈਂ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦੇ ਕਾਲਜ ਆਫ ਡੇਅਰੀ ਅਤੇ ਫੂਡ ਸਾਇੰਸ ਟੈਕਨੋਲੋਜੀ ਵਿਖੇ ਬਤੌਰ ਸਹਾਇਕ ਪ੍ਰੋਫੈਸਰ ਆਪਣੀ ਸੇਵਾਵਾਂ ਦੇ ਰਿਹਾ ਹਾਂ। ਅੱਜ ਅਸੀਂ ਗੱਲ ਕਰਾਂਗੇ ਗਰਮੀਆਂ ਦੇ ਵਿੱਚ ਦੁੱਧ ਅਤੇ ਦੁੱਧ ਪਦਾਰਥਾਂ ਦੀ ਸਾਂਭ ਸੰਭਾਲ ਬਾਰੇ। ਜਿਵੇਂ ਕਿ ਅਸੀਂ ਸਾਰੇ ਜਾਣੇ ਦੁੱਧ ਅਤੇ ਦੁੱਧ ਪਦਾਰਥਾਂ ਦਾ ਸੇਵਨ ਕਰਦੇ ਹਾਂ, ਪਰ ਗਰਮੀਆਂ ਦੇ ਵਿੱਚ ਦੁੱਧ ਅਤੇ ਦੁੱਧ ਪਦਾਰਥ ਬਹੁਤ ਜਲਦੀ ਖਰਾਬ ਹੁੰਦੇ ਹਨ। ਉਸ ਦਾ ਕਾਰਨ ਹੈ ਦੁੱਧ ਦੇ ਵਿੱਚ ਉਸ ਦੇ ਮੌਜੂਦ ਤੱਤ ਤੇ ਬੈਕਟੀਰੀਆ, ਜਿਹੜੇ ਕਿ ਮੌਸਮ ਅਤੇ ਬੈਕਟੀਰੀਆ ਜਿਹੜੇ ਕਿ ਬੈਕਟੀਰੀਆ ਵਾਸਤੇ ਬਹੁਤ ਹੀ ਫੇਵਰੇਬਲ ਕੰਡੀਸ਼ਨ ਹੈ, ਜਿਸ ਕਰਕੇ ਦੁੱਧ ਅਤੇ ਦੁੱਧ ਪਦਾਰਥ ਬਹੁਤ ਜਲਦੀ ਖਰਾਬ ਹੁੰਦੇ ਹਨ। ਤੇ ਗਰਮੀਆਂ ਦੇ ਵਿੱਚ ਦੁੱਧ ਤੇ ਦੁੱਧ ਪਦਾਰਥਾਂ ਦੀ ਸਾਂਭ ਸੰਭਾਲ ਸਿਰਫ ਉਹਨਾਂ ਨੂੰ ਖਰਾਬ ਹੋਣ ਤੋਂ ਬਚਾਉਣ ਵਾਸਤੇ ਹੀ ਜ਼ਰੂਰੀ ਨਹੀਂ ਹੈ, ਪਰ ਸਾਨੂੰ ਉਸ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਵੀ ਬਚਾਉਂਦੇ ਹਨ, ਜੇਕਰ ਆਪਾਂ ਉਹਨਾਂ ਦੀ ਸਹੀ ਤਰੀਕੇ ਨਾਲ ਸਾਂਭ ਸੰਭਾਲ ਕਰਦੇ ਹਾਂ। ਹੁਣ ਦੁੱਧ ਦੀ ਗੱਲ ਕਰੀਏ, ਦੁੱਧ ਅਤੇ ਦੁੱਧ ਪਦਾਰਥਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਅਸੀਂ ਦੁੱਧ ਦੀ ਗੱਲ ਕਰਦੇ ਹਾਂ। ਤੇ ਦੁੱਧ ਜਦੋਂ ਅਸੀਂ ਮਾਰਕੀਟ ਵਿੱਚੋਂ ਲੈਂਦੇ ਹਾਂ ਜਾਂ ਘਰਾਂ ਦੇ ਵਿੱਚ ਜੇਕਰ ਸਾਨੂੰ ਦੁੱਧੀ ਸਾਡੇ ਘਰ ਦੁੱਧ ਪਾ ਕੇ ਜਾਂਦਾ ਹੈ, ਤਾਂ ਉਹਦੀ ਸਾਂਭ ਸੰਭਾਲ ਦੇ ਤਰੀਕੇ ਅਲੱਗ-ਅਲੱਗ ਹਨ। ਜਿਹੜਾ ਪੈਕਟ ਵਾਲਾ ਦੁੱਧ ਹੁੰਦਾ ਹੈ, ਉਹਦੀ ਭੰਡਾਰਨ ਸਮਰੱਥਾ 3 ਤੋਂ 5 ਦਿਨ ਤੱਕ ਹੁੰਦੀ ਹੈ। ਜੇਕਰ ਆਪਾਂ ਉਹਨੂੰ ਬੋਇਲ ਨਾ ਕਰੀਏ ਤਾਂ ਵੀ ਉਹ 3 ਤੋਂ 5 ਦਿਨ ਖਰਾਬ ਨਹੀਂ ਹੁੰਦਾ, ਜੇਕਰ ਆਪਾਂ ਉਹਨੂੰ ਸਹੀ ਤਰੀਕੇ ਨਾਲ ਰੈਫਰੀਜਰੇਸ਼ਨ ਟੈਂਪਰੇਚਰ ਦੇ ਉੱਤੇ ਭੰਡਾਰਨ ਕਰੀਏ, ਉਹਨੂੰ ਸਟੋਰ ਕਰਕੇ ਰੱਖੀਏ। ਕਿਉਂਕਿ ਜਿਹੜਾ ਪੈਕਟ ਵਾਲਾ ਦੁੱਧ ਹੁੰਦਾ ਹੈ, ਇਸ ਦੇ ਵਿੱਚ ਇੱਕ ਆਪਾਂ ਕਿਰਿਆ ਕੀਤੀ ਜਾਂਦੀ ਹੈ ਜਿਹਨੂੰ ਪਾਸਚਰਾਈਜੇਸ਼ਨ ਕਹਿੰਦੇ ਹਾਂ। ਇੱਕ ਤਰ੍ਹਾਂ ਦਾ ਬੋਇਲਿੰਗ ਪ੍ਰੋਸੈਸ ਹੁੰਦਾ ਹੈ। ਬੋਇਲਿੰਗ ਪ੍ਰੋਸੈਸ ਕਰਨ ਤੋਂ ਬਾਅਦ ਹੀ ਇਹਨੂੰ ਪੈਕ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਪੈਕ ਕਰਕੇ ਇਹਨੂੰ 4 ਡਿਗਰੀ ਸੈਲਸੀਅਸ ਤੇ ਸਟੋਰ ਕੀਤਾ ਜਾਂਦਾ ਹੈ। ਪਰ ਘਰਾਂ ਦੇ ਵਿੱਚ ਅਸੀਂ ਪੈਕਟ ਵਾਲਾ ਦੁੱਧ ਖਰੀਦਣ ਤੋਂ ਬਾਅਦ ਹਮੇਸ਼ਾ ਕੀ ਕਰਦੇ ਹਾਂ? ਉਹਨੂੰ ਉਬਾਲਦੇ ਹਾਂ। ਉਹਦੇ ਨਾਲ ਇੱਕ ਹੋਰ ਸਾਨੂੰ ਫੂਡ ਸੇਫਟੀ ਦਾ ਕਲੀਅਰ ਹੋ ਜਾਂਦਾ ਕਿ ਹਾਂ ਵੀ ਦੁੱਧ ਪੀਣ ਤੋਂ ਬਾਅਦ ਖਰਾਬ ਵੀ ਨਹੀਂ ਹੋਊਗਾ ਤੇ ਉਸ ਤੋਂ ਬਾਅਦ ਉਹਨੂੰ ਸਾਨੂੰ ਪੀਣ ਤੋਂ ਬਾਅਦ ਕੋਈ ਬਿਮਾਰੀ ਵੀ ਨਹੀਂ ਲੱਗੂਗੀ। ਪਰ ਜਦੋਂ ਆਪਾਂ ਪੈਕਟ ਵਾਲਾ ਘਰਾਂ ਦੇ ਵਿੱਚ ਦੁੱਧ ਉਬਾਲਦੇ ਹਾਂ, ਉਬਾਲਣ ਤੋਂ ਬਾਅਦ ਜਿੰਨੀ ਜਲਦੀ ਹੋ ਸਕੇ ਉਹਨੂੰ ਆਪਾਂ ਨੂੰ ਠੰਡਾ ਕਰਨਾ ਚਾਹੀਦਾ ਹੈ ਤੇ ਠੰਡਾ ਕਰਨ ਤੋਂ ਬਾਅਦ ਉਹਨੂੰ ਰੈਫਰੀਜਰੇਸ਼ਨ ਟੈਂਪਰੇਚਰ ਤੇ ਸਟੋਰ ਕਰਨਾ ਚਾਹੀਦਾ ਹੈ। ਤੇ ਮਾਰਕੀਟ ਦੇ ਵਿੱਚੋਂ ਜਦੋਂ ਅਸੀਂ ਪੈਕਟ ਵਾਲਾ ਦੁੱਧ ਖਰੀਦਦੇ ਹਾਂ ਤੇ ਸਾਨੂੰ ਹਮੇਸ਼ਾ ਦੇਖਣਾ ਚਾਹੀਦਾ ਹੈ ਕਿ ਉਹਦੀ ਯੂਜ਼ ਬਾਈ ਡੇਟ ਕਿੰਨੀ ਲਿਖੀ ਹੋਈ ਹੈ, ਕਿਤੇ ਉਹ ਦੁੱਧ ਪੁਰਾਣਾ ਤੇ ਨਹੀਂ। ਜੇਕਰ ਉਹ ਆਲਰੇਡੀ ਉਸ ਜਿਹੜੀ ਡੇਟ ਤੱਕ ਯੂਜ਼ ਕਰਨਾ ਸੀ ਉਸ ਤੋਂ ਜ਼ਿਆਦਾ ਹੋ ਚੁੱਕਿਆ, ਤਾਂ ਉਹ ਹੋ ਸਕਦਾ ਹੈ ਕਿ ਦੁੱਧ ਤੁਹਾਡਾ ਖਰਾਬ ਹੋਵੇ ਤੇ ਤੁਹਾਨੂੰ ਕੋਈ ਨਾ ਕੋਈ, ਜੇਕਰ ਦੁੱਧ ਘਰਾਂ ਜਦੋਂ ਆਪਾਂ ਉਬਾਲਾਂਗੇ ਫਟ ਜਾਊਗਾ ਜਾਂ ਉਹ ਕੋਈ ਬਿਮਾਰੀ ਦਾ ਕਾਰਨ ਹੋ ਸਕਦਾ ਹੈ, ਜੇਕਰ ਆਪਾਂ ਦੁੱਧ ਉਸ ਨੂੰ ਕੰਜ਼ਿਊਮ ਕਰਦੇ ਹਾਂ ਬਿਨਾਂ ਬੋਇਲ ਕੀਤੇ ਹੋਏ। ਤੇ ਹੁਣ ਪੈਕਟ ਵਾਲੇ ਦੁੱਧ ਤੋਂ ਇਲਾਵਾ ਘਰਾਂ ਦੇ ਵਿੱਚ ਜਦੋਂ ਆਪਣਾ ਦੁੱਧ ਕੋਈ ਦੋਧੀ ਦੁੱਧ ਪਾ ਕੇ ਜਾਂਦਾ ਹੈ ਜਾਂ ਲੂਜ਼ ਮਿਲਕ ਖਰੀਦਦੇ ਹਾਂ, ਤਾਂ ਸਭ ਤੋਂ ਪਹਿਲਾਂ ਕੰਮ ਕੀ ਕਰਨਾ ਚਾਹੀਦਾ ਹੈ? ਉਸ ਦੁੱਧ ਦੀ ਸਾਂਭਣ ਨੂੰ ਸਾਨੂੰ ਉਸ ਨੂੰ ਸਭ ਤੋਂ ਪਹਿਲਾਂ ਜਿੰਨੀ ਜਲਦੀ ਹੋ ਸਕਦਾ ਹੈ ਠੰਡਾ ਕਰ ਲੈਣਾ ਚਾਹੀਦਾ ਹੈ ਰੈਫਰੀਜਰੇਸ਼ਨ ਟੈਂਪਰੇਚਰ ਲਗਭਗ 4 ਤੋਂ 5 ਡਿਗਰੀ ਸੈਲਸੀਅਸ ਤੇ, ਜਦੋਂ ਤੱਕ ਅਸੀਂ ਉਹਨੂੰ ਉਬਾਲਦੇ ਨਹੀਂ ਆ। ਜੇਕਰ ਅਸੀਂ ਦੁੱਧ ਨੂੰ ਜਾਂਦੇ ਹੀ ਉਬਾਲ ਲੈਂਦੇ ਹਾਂ, ਉਬਾਲਣ ਤੋਂ ਬਾਅਦ ਸਾਨੂੰ ਫਿਰ ਉਹਨੂੰ ਜਿੰਨੀ ਜਲਦੀ ਹੋ ਸਕਦਾ ਠੰਡਾ ਕਰਕੇ ਰੈਫਰੀਜਰੇਸ਼ਨ ਟੈਂਪਰੇਚਰ ਤੇ ਸਟੋਰ ਕਰਨਾ ਚਾਹੀਦਾ ਹੈ। ਜੇਕਰ ਮੰਨ ਲਓ ਸਾਡੇ ਕੋਲ ਸਮਾਂ ਨਹੀਂ ਹੈਗਾ ਤੇ ਅਸੀਂ ਦੁੱਧ ਨੂੰ ਨਹੀਂ ਉਬਾਲ ਸਕੇ, ਜਦੋਂ ਆਪਾਂ ਦੁੱਧ ਲਿੱਤਾ ਤਾਂ ਉਹਨੂੰ ਰੈਫਰੀਜਰੇਸ਼ਨ ਟੈਂਪਰੇਚਰ ਤੇ ਸਟੋਰ ਕਰੋ 4 ਤੋਂ 5 ਡਿਗਰੀ ਸੈਲਸੀਅਸ ਤੇ, ਲੇਕਿਨ 2 ਤੋਂ 3 ਘੰਟਿਆਂ ਦੇ ਅੰਦਰ ਅੰਦਰ ਹੀ ਸਾਨੂੰ ਉਸ ਦੁੱਧ ਨੂੰ ਉਬਾਲ ਕੇ ਠੰਡਾ ਕਰਕੇ ਸਟੋਰ ਕਰਨਾ ਚਾਹੀਦਾ ਹੈ। ਇਹ ਤਾਂ ਗੱਲ ਹੋਈ ਦੁੱਧ ਬਾਰੇ। ਹੁਣ ਗੱਲ ਕਰਦੇ ਹਾਂ ਦੁੱਧ ਤੋਂ ਬਣਨ ਵਾਲੇ ਪਦਾਰਥਾਂ ਬਾਰੇ, ਜਿਵੇਂ ਕਿ ਪਨੀਰ ਹੋ ਗਿਆ, ਦਹੀਂ ਹੋ ਗਿਆ, ਲੱਸੀ ਹੋ ਗਿਆ। ਪਨੀਰ, ਦਹੀਂ, ਲੱਸੀ ਤੇ ਮਿਠਾਈਆਂ। ਆਪਾਂ ਮਾਰਕੀਟ ਚੋਂ ਮਿਠਾਈਆਂ ਖਰੀਦਦੇ ਹਾਂ, ਬਰਫੀ, ਮਿਲਕ ਕੇਕ, ਹੋਰ ਰਸਗੁੱਲੇ, ਗੁਲਾਬ ਜਾਮੁਨ, ਇਹਨਾਂ ਦੀ ਗੱਲ ਕਰਦੇ ਹਾਂ। ਤੇ ਤੁਸੀਂ ਦੇਖਿਆ ਹੋਊਗਾ ਕਿ ਜਿਹੜਾ ਪਨੀਰ ਹੁੰਦਾ ਹੈ, ਜੇਕਰ ਆਪਾਂ ਉਹਨੂੰ ਸਹੀ ਤਰੀਕੇ ਨਾਲ ਨਹੀਂ ਆਪਾਂ ਰੱਖਿਆ, ਟੈਂਪਰੇਚਰ ਨਹੀਂ ਸਾਂਭਿਆ, ਤੇ ਉਹ ਖੱਟਾ ਹੋ ਜਾਂਦਾ ਹੈ ਜਾਂ ਖੱਟਾ ਹੋ ਜਾਂਦਾ ਜਾਂ ਸਮੈਲ ਕਰਨ ਲੱਗ ਜਾਂਦਾ ਹੈ, ਅਲੱਗ ਤਰ੍ਹਾਂ ਦੀ ਇੱਕ ਉਹਦੀ ਸਮੈਲ ਆਉਣ ਲੱਗ ਜਾਂਦੀ ਹੈ। ਤੇ ਪਨੀਰ ਨੂੰ ਸਾਂਭਣ ਦਾ ਕੀ ਤਰੀਕਾ ਹੈ? ਜਦੋਂ ਤੱਕ ਪਨੀਰ ਪੈਕਟ ਦੇ ਵਿੱਚ ਉਹਨੂੰ ਖੋਲ੍ਹਿਆ ਨਹੀਂ ਗਿਆ, ਜੇਕਰ ਅਸੀਂ ਪੈਕਟ ਵਾਲਾ ਪਨੀਰ ਖਰੀਦਿਆ ਹੈ, ਪੈਕਟ ਵਾਲੇ ਪਨੀਰ ਦੀ ਭੰਡਾਰਨ ਸਮਰੱਥਾ ਵੀ 10 ਤੋਂ 30 ਦਿਨ ਤੱਕ ਹੁੰਦੀ ਹੈ। ਉਸ ਪੈਕਟ ਦੇ ਉੱਤੇ ਲਿਖਿਆ ਹੁੰਦਾ ਹੈ। ਜਿਵੇਂ ਕਿ ਕਿਸੇ ਆਪਾਂ ਅਲੱਗ-ਅਲੱਗ ਬ੍ਰਾਂਡ ਦੀ ਗੱਲ ਕਰੀਏ, ਵੇਰਕਾ ਜਾਂ ਅਮੁਲ, ਉਹਨਾਂ ਦਾ ਡਿਪੈਂਡ ਕਰਦਾ ਕਿੰਨੀ ਸ਼ੈਲਫ ਲਾਈਫ ਉਸ ਪੈਕਟ ਦੇ ਉੱਤੇ ਮੈਂਸ਼ਨ ਹੁੰਦੀ ਹੈ। ਤੇ ਜਦੋਂ ਅਸੀਂ ਪੈਕਟ ਵਾਲਾ ਪਨੀਰ ਖਰੀਦਦੇ ਹਾਂ ਤੇ ਸਾਨੂੰ ਦੇਖਣਾ ਚਾਹੀਦਾ ਕਿ ਉਹਦੀ ਮੈਨੂਫੈਕਚਰਿੰਗ ਡੇਟ ਕਿੰਨੀ ਹੈ ਤੇ ਉਹ ਯੂਜ਼ ਬਾਈ ਡੇਟ ਜਾਂ ਐਕਸਪਾਇਰੀ ਡੇਟ ਉਹਦੀ ਕਿੰਨੀ ਹੈ, ਤੇ ਆਪਾਂ ਨੂੰ ਉਸੇ ਦਿਨਾਂ ਦੇ ਵਿੱਚ ਵਿੱਚ ਹੀ ਉਸ ਪਦਾਰਥ ਨੂੰ, ਪਨੀਰ ਨੂੰ ਖਾ ਲੈਣਾ ਚਾਹੀਦਾ ਹੈ, ਕੰਜ਼ਿਊਮ ਕਰ ਲੈਣਾ ਚਾਹੀਦਾ ਹੈ। ਤੇ ਪਨੀਰ ਨੂੰ ਰੱਖ ਰਖਾਵ ਦੇ ਕੀ ਤਰੀਕੇ ਹਨ? ਪਨੀਰ ਨੂੰ ਹਮੇਸ਼ਾ ਹੀ ਰੈਫਰੀਜਰੇਸ਼ਨ ਟੈਂਪਰੇਚਰ 4 ਤੋਂ 5 ਡਿਗਰੀ ਸੈਲਸੀਅਸ ਤੇ ਸਟੋਰ ਕਰਕੇ ਰੱਖਣਾ ਚਾਹੀਦਾ ਹੈ। ਬੰਦ ਕੰਟੇਨਰ ਦੇ ਵਿੱਚ ਉਹਨੂੰ ਆਪਾਂ ਨੂੰ ਖੁੱਲ੍ਹਾ ਨਹੀਂ ਰੱਖਣਾ ਚਾਹੀਦਾ। ਕਿਸੇ ਵੀ ਦੁੱਧ ਜਾਂ ਦੁੱਧ ਪਦਾਰਥ ਨੂੰ ਖੁੱਲ੍ਹਾ ਆਪਾਂ ਨੂੰ ਨਹੀਂ ਰੱਖਣਾ ਚਾਹੀਦਾ, ਈਵਨ ਜੇਕਰ ਆਪਾਂ ਫ੍ਰਿਜ ਦੇ ਵਿੱਚ ਰੈਫਰੀਜਰੇਸ਼ਨ ਟੈਂਪਰੇਚਰ ਤੇ ਵੀ ਸਟੋਰ ਕਰ ਰਹੇ ਹਾਂ। ਤੇ ਪਨੀਰ ਨੂੰ ਓਪਨ ਕਰਨ ਤੋਂ ਬਾਅਦ, ਖੋਲ੍ਹਣ ਤੋਂ ਬਾਅਦ 2 ਤੋਂ 3 ਦਿਨਾਂ ਦੇ ਵਿੱਚ ਸਾਨੂੰ ਉਹਨੂੰ ਕੰਜ਼ਿਊਮ ਕਰ ਲੈਣਾ ਚਾਹੀਦਾ, ਜਦੋਂ ਆਪਾਂ ਪੈਕਟ ਨੂੰ ਓਪਨ ਕਰ ਲੈਂਦੇ ਹਾਂ, ਨਹੀਂ ਤਾਂ ਉਹ ਜਲਦੀ ਖਰਾਬ ਹੋ ਜਾਂਦਾ ਹੈ। ਤੇ ਪਨੀਰ ਜੇਕਰ ਆਪਾਂ ਕੋਈ ਲੂਜ਼ ਪਨੀਰ ਲੋਕਲ ਆਪਾਂ ਵੈਂਡਰ ਤੋਂ ਪਨੀਰ ਖਰੀਦਦੇ ਹਾਂ, ਤੇ ਉਹ ਹਮੇਸ਼ਾ ਸਾਨੂੰ 2 ਤੋਂ 3 ਦਿਨ ਦੇ ਅੰਦਰ ਅੰਦਰ ਕੰਜ਼ਿਊਮ ਕਰ ਲੈਣਾ ਚਾਹੀਦਾ ਹੈ ਤੇ ਉਹਨੂੰ ਵੀ ਹਮੇਸ਼ਾ ਰੈਫਰੀਜਰੇਸ਼ਨ ਟੈਂਪਰੇਚਰ ਤੇ ਸਟੋਰ ਕਰਨਾ ਚਾਹੀਦਾ ਹੈ। ਜਿੰਨੇ ਵੀ ਦੁੱਧ ਤੋਂ ਬਣੇ ਪਦਾਰਥ ਹਨ, ਮੋਸਟਲੀ ਮਿਠਾਈਆਂ ਤੇ ਆਪਣਾ ਘਿਓ ਤੇ ਸਟਰਲਾਈਜ਼ਡ ਫਲੇਵਰਡ ਮਿਲਕ ਛੱਡ ਕੇ ਆਪਾਂ ਨੂੰ ਹਮੇਸ਼ਾ ਰੈਫਰੀਜਰੇਸ਼ਨ ਟੈਂਪਰੇਚਰ ਤੇ ਸਟੋਰ ਕਰਨੀਆਂ ਚਾਹੀਦੀਆਂ ਹਨ, ਕਿਉਂਕਿ ਘਿਓ ਤੇ ਇੱਕ ਸਟਰਲਾਈਜ਼ਡ ਫਲੇਵਰਡ ਮਿਲਕ ਅਜਿਹਾ ਪਦਾਰਥ ਹੈ ਜਿਹਨੂੰ ਆਪਾਂ ਐਂਬੀਐਂਟ ਟੈਂਪਰੇਚਰ ਤੇ ਸਟੋਰ ਕਰ ਸਕਦੇ ਹਾਂ, ਜਿਹੜਾ ਕਿ ਖਰਾਬ ਨਹੀਂ ਹੁੰਦਾ। ਘਿਓ ਦੀ ਗੱਲ ਕਰੀਏ, ਘਿਓ 9 ਤੋਂ 12 ਮਹੀਨੇ ਬਾਹਰ ਪਿਆ ਵੀ ਖਰਾਬ ਨਹੀਂ ਹੁੰਦਾ। ਤੇ ਜੇਕਰ ਸਟਰਲਾਈਜ਼ਡ ਫਲੇਵਰਡ ਮਿਲਕ, ਜਿਹੜਾ ਬੋਟਲ ਵਾਲਾ ਇੱਦਾਂ ਦੁੱਧ ਆਂਦਾ ਹੈ, ਉਹਦੀ ਵੀ ਸ਼ੈਲਫ ਲਾਈਫ ਘੱਟੋ ਘੱਟ 3 ਮਹੀਨੇ ਹੁੰਦੀ ਹੈ, ਰੂਮ ਟੈਂਪਰੇਚਰ ਤੇ ਉਹ ਪਿਆ ਖਰਾਬ ਨਹੀਂ ਹੁੰਦਾ।
ਤੇ ਲੇਕਿਨ ਜੇਕਰ ਆਪਾਂ ਗੱਲ ਕਰੀਏ ਹੁਣ ਜਿਹੜੇ ਦੁੱਧ ਤੋਂ ਬਣੇ ਪਦਾਰਥ, ਜਿਵੇਂ ਕਿ ਫਰੈਸ਼ ਮਿਲਕ ਪ੍ਰੋਡਕਟਸ ਆ, ਦਹੀਂ ਹੋ ਗਈ, ਲੱਸੀ ਹੋ ਗਈ, ਦਹੀਂ ਦੀ ਸ਼ੈਲਫ ਲਾਈਫ, ਦਹੀਂ ਦੀ ਭੰਡਾਰਨ ਸਮਰੱਥਾ ਸਿਰਫ 3 ਤੋਂ 5 ਦਿਨ ਦੀ ਹੈ, ਜਦੋਂ ਕਿ ਤੱਕ ਆਪਾਂ ਇਹਨੂੰ ਰੈਫਰੀਜਰੇਸ਼ਨ ਟੈਂਪਰੇਚਰ ਤੇ ਸਟੋਰ ਕਰਦੇ ਹਾਂ। ਨਹੀਂ ਤਾਂ ਦਹੀਂ ਖੱਟਾ ਹੋ ਜਾਂਦਾ ਹੈ, ਕਈ ਵਾਰੀ ਉਬਾਲੇ ਮਾਰਨ ਲੱਗ ਜਾਂਦਾ ਦਹੀਂ। ਉਸ ਦਾ ਕਾਰਨ ਕੀ ਹੈ? ਦਹੀਂ ਦੇ ਉਬਾਲੇ ਮਾਰਨ ਦਾ ਕਾਰਨ ਕੀ ਹੈ? ਉਹਨੂੰ ਸਹੀ ਤਰੀਕੇ ਨਾਲ ਆਪਾਂ ਨੂੰ ਸਹੀ ਭਾਂਡੇ ਵਿੱਚ, ਜਿਹੜਾ ਸਾਫ਼ ਭਾਂਡੇ ਦੇ ਵਿੱਚ ਆਪਾਂ ਉਹਨੂੰ ਨਹੀਂ ਸਟੋਰ ਕਰਕੇ ਰੱਖਿਆ, ਜਾਂ ਭਾਂਡਾ ਤੁਹਾਡਾ ਗੰਦਾ ਸੀਗਾ, ਆਪਾਂ ਉਸ ਭਾਂਡੇ ਦੇ ਨਾਲ ਆਪਾਂ ਉਹਨੂੰ ਦਹੀਂ ਨੂੰ ਕੱਢਿਆ, ਤੇ ਉਹਦੇ ਨਾਲ ਵੀ ਸਾਨੂੰ ਦਹੀਂ ਦੇ ਵਿੱਚ ਉਬਾਲੇ ਮਾਰਨਾ, ਫੁੱਟੀਆਂ ਛੱਡਣਾ, ਉਹੋ ਜਿਹੀ ਦਿੱਕਤ ਆ ਜਾਂਦੀ ਹੈ। ਤੇ ਦਹੀਂ ਨੂੰ ਹਮੇਸ਼ਾ 4 ਤੋਂ 5 ਡਿਗਰੀ ਸੈਲਸੀਅਸ ਵਾਲੇ ਤਾਪਮਾਨ ਤੇ, ਰੈਫਰੀਜਰੇਸ਼ਨ ਤਾਪਮਾਨ ਤੇ ਸਟੋਰ ਕਰਨਾ ਚਾਹੀਦਾ ਹੈ। ਤੇ ਜਿੰਨੀ ਇਹਦੀ ਸ਼ੈਲਫ ਲਾਈਫ ਲਿਖੀ ਹੋਈ ਹੈ ਇਹਦੇ ਪੈਕਟ ਦੇ ਉੱਤੇ, ਜਦੋਂ ਆਪਾਂ ਪੈਕਟ ਵਾਲਾ ਦਹੀਂ ਖਰੀਦਦੇ ਹਾਂ ਤੇ ਉੱਤੇ ਸ਼ੈਲਫ ਲਾਈਫ ਲਿਖੀ ਹੁੰਦੀ ਹੈ, ਸਾਨੂੰ ਉਸ ਦਿਨ 3 ਤੋਂ 5 ਦਿਨਾਂ ਦੇ ਅੰਦਰ ਅੰਦਰ ਇਸ ਨੂੰ ਕੰਜ਼ਿਊਮ ਕਰ ਲੈਣਾ ਚਾਹੀਦਾ ਹੈ। ਲੂਜ਼ ਦਹੀਂ ਨੂੰ ਵੀ ਆਪਾਂ ਨੂੰ ਵੱਧ ਤੋਂ ਵੱਧ 2-3 ਦੇ ਅੰਦਰ, ਜਿਹੜਾ ਆਪਾਂ ਲੂਜ਼ ਕਿਸੇ ਦੁਕਾਨ ਤੋਂ ਦਹੀਂ ਖਰੀਦਦੇ ਹਾਂ ਤਾਂ ਉਹਨੂੰ 2 ਤੋਂ 3 ਦਿਨ ਦੇ ਅੰਦਰ ਕੰਜ਼ਿਊਮ ਕਰ ਲੈਣਾ ਚਾਹੀਦਾ ਹੈ। ਹੁਣ ਅਸੀਂ ਗੱਲ ਕਰਾਂਗੇ ਦੁੱਧ ਤੋਂ ਬਣਨ ਵਾਲੀਆਂ ਮਿਠਾਈਆਂ, ਜਿਵੇਂ ਕਿ ਬਰਫੀ, ਮਿਲਕ ਕੇਕ। ਬਰਫੀ, ਮਿਲਕ ਕੇਕ ਅਜਿਹੀਆਂ ਮਿਠਾਈਆਂ ਨੂੰ ਜੇਕਰ ਅਸੀਂ ਲੋ ਟੈਂਪਰੇਚਰ 4 ਤੋਂ 5 ਡਿਗਰੀ ਸੈਲਸੀਅਸ ਤੇ ਸਟੋਰ ਕਰਦੇ ਹਾਂ ਤਾਂ ਇਹ ਕਾਫੀ ਹਾਰਡ ਹੋ ਜਾਂਦੀਆਂ ਹੈ, ਕਾਫੀ ਸਖਤ ਹੋ ਜਾਂਦੀਆਂ, ਜਿਸ ਕਰਕੇ ਕਿ ਖਾਣਾ ਸਾਨੂੰ ਔਖਾ ਲੱਗਦਾ ਹੈ। ਤੇ ਇਹਨਾਂ ਨੂੰ ਸਟੋਰ ਕਰਨ ਦਾ ਸਹੀ ਤਾਪਮਾਨ, ਕੋਲਡ ਸਟੋਰੇਜ ਟੈਂਪਰੇਚਰ ਕਰਨੇ ਆਪਾਂ, ਲਗਭਗ 10 ਤੋਂ 15 ਡਿਗਰੀ ਸੈਲਸੀਅਸ ਦੇ ਵਿੱਚ ਸਟੋਰ ਕਰਨਾ ਚਾਹੀਦਾ ਹੈ ਤੇ ਪ੍ਰੋਪਰ ਇਹਨਾਂ ਨੂੰ ਪੈਕ ਕਰਕੇ ਰੱਖਣਾ ਚਾਹੀਦਾ ਹੈ। ਬਾਰ-ਬਾਰ ਓਪਨ ਕਰਨਾ, ਫ੍ਰਿਜ ਚੋਂ ਕੱਢਣਾ, ਰੂਮ ਟੈਂਪਰੇਚਰ ਤੇ ਰੱਖਣਾ, ਬਾਰ-ਬਾਰ ਇਦਾਂ ਕਰਨ ਨਾਲ ਵੀ ਸਾਡੀ ਜਿਹੜੀਆਂ ਮਿਠਾਈਆਂ ਹਨ ਖਰਾਬ ਹੁੰਦੀਆਂ ਹਨ। ਤੇ ਮਿਠਾਈਆਂ ਨੂੰ ਖੋਲ੍ਹਣ ਤੋਂ ਬਾਅਦ ਸਾਨੂੰ 3 ਤੋਂ 5 ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਕੰਜ਼ਿਊਮ ਕਰ ਲੈਣਾ ਚਾਹੀਦਾ ਹੈ। ਮੋਸਟਲੀ ਜਿਹੜੀਆਂ ਮਿਠਾਈਆਂ ਹਨ 3 ਤੋਂ 5 ਦਿਨ, ਦੁੱਧ ਤੋਂ ਬਣੀਆਂ ਮਿਠਾਈਆਂ 3 ਤੋਂ 5 ਦਿਨ ਦੇ ਅੰਦਰ ਅੰਦਰ ਸਾਨੂੰ ਖਾ ਲੈਣੀਆਂ ਚਾਹੀਦੀਆਂ ਹਨ ਤੇ ਇਹਨਾਂ ਨੂੰ ਭੰਡਾਰਨ ਦਾ ਤਾਪਮਾਨ 10 ਤੋਂ 15 ਡਿਗਰੀ ਸੈਲਸੀਅਸ ਤੇ ਰੱਖਣਾ ਚਾਹੀਦਾ ਹੈ। ਘਿਓ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਘਿਓ ਨੂੰ ਸਟੋਰ ਕਰਨ ਦਾ ਤਾਪਮਾਨ ਰੂਮ ਟੈਂਪਰੇਚਰ ਹੈ ਆਪਣਾ 25 ਤੋਂ 30 ਡਿਗਰੀ ਸੈਲਸੀਅਸ ਤੇ ਇਹਨੂੰ ਰੱਖਣਾ ਚਾਹੀਦਾ। ਜੇਕਰ ਅਸੀਂ ਇਹਨੂੰ ਫ੍ਰਿਜ 'ਚ ਰੱਖਦੇ ਹਾਂ ਤੇ ਇਸ ਦੇ ਨਾਲ ਗਰੀਸੀਨੈਸ, ਇੱਕ ਸਾਡੇ ਕੋਲ ਗਰੀਸੀ ਵਰਗਾ ਪਦਾਰਥ ਆ ਜਾਂਦਾ। ਇਸ ਕਰਕੇ ਘਿਓ ਨੂੰ ਹਮੇਸ਼ਾ ਹੀ ਰੂਮ ਟੈਂਪਰੇਚਰ ਤੇ ਸਟੋਰ ਕਰਨਾ ਚਾਹੀਦਾ ਤੇ ਘਿਓ ਸਾਡਾ 5 ਤੋਂ 6 ਮਹੀਨੇ ਖਰਾਬ ਨਹੀਂ ਹੁੰਦਾ ਜੇਕਰ ਆਪਣਾ ਬਾਹਰ ਵੀ ਪਿਆ ਰਹਿੰਦਾ ਹੈ। ਲੇਕਿਨ ਜਿੰਨੇ ਇੱਕ ਗੱਲ ਨੋਟ ਕਰਨ ਦੀ ਗੱਲ ਇਹ ਹੈ ਕਿ ਦੁੱਧ ਤੇ ਦੁੱਧ ਪਦਾਰਥਾਂ ਨੂੰ ਸਾਂਭ ਸੰਭਾਲਣ ਦਾ ਤਰੀਕਾ ਕੀ ਹੈ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਸਾਂਭੋ, ਉਹਨਾਂ ਨੂੰ ਸਾਫ਼ ਭਾਂਡਿਆਂ ਦੇ ਵਿੱਚ ਰੱਖੋ, ਸਾਫ਼ ਹੱਥਾਂ ਨਾਲ ਉਹਨਾਂ ਨੂੰ ਯੂਜ਼ ਕਰੋ। ਤੁਹਾਡੇ ਹੱਥ ਗੰਦੇ ਨਹੀਂ ਹੋਣੇ ਚਾਹੀਦੇ, ਕੋਈ ਵੀ ਕੰਟਾਮੀਨੇਟਿਡ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ ਜਿਹੜਾ ਕਿ ਦੁੱਧ ਤੇ ਦੁੱਧ ਪਦਾਰਥ ਖਰਾਬ ਹੋ ਸਕਣ।
ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਮੈਂ ਅੰਤ ਤੇ ਇਹੀ ਕਹਿਣਾ ਚਾਹਾਂਗਾ ਕਿ ਦੁੱਧ ਅਤੇ ਦੁੱਧ ਪਦਾਰਥਾਂ ਨੂੰ ਸਾਂਭਣ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ? ਦੁੱਧ ਅਤੇ ਦੁੱਧ ਪਦਾਰਥਾਂ ਨੂੰ ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕਦਾ ਆਪਾਂ ਨੂੰ ਕੰਜ਼ਿਊਮ ਕਰਨਾ ਚਾਹੀਦਾ ਤੇ ਜਿਹੜੇ ਪਦਾਰਥਾਂ ਦਾ ਰਿਕਮੈਂਡਡ ਟੈਂਪਰੇਚਰ ਹੈ, ਜਿਵੇਂ ਕਿ ਫਰਿੱਜ ਦੇ ਉੱਤੇ ਜਾਂ ਘਿਓ ਜਾਂ ਬਾਹਰ ਉੱਤੇ, ਉਸ ਟੈਂਪਰੇਚਰ ਤੇ ਹੀ ਉਹਨਾਂ ਨੂੰ ਰੱਖਣਾ ਚਾਹੀਦਾ ਹੈ। ਤੇ ਦੁੱਧ ਪਦਾਰਥਾਂ ਨੂੰ ਜੇਕਰ ਪੈਕਟ ਵਾਲੇ ਪਦਾਰਥਾਂ ਉਹਨਾਂ ਨੂੰ ਓਪਨ ਕਰਨ ਤੋਂ ਬਾਅਦ ਜਲਦੀ ਤੋਂ ਜਲਦੀ ਕੰਜ਼ਿਊਮ ਕਰ ਲੈਣਾ ਚਾਹੀਦਾ ਹੈ। ਇਹ ਸਿਰਫ ਉਹਨਾਂ ਦੀ ਭੰਡਾਰਨ ਸਮਰੱਥਾ ਵਾਸਤੇ ਹੀ ਨਹੀਂ ਕਿ ਦੁੱਧ ਤੇ ਦੁੱਧ ਪਦਾਰਥ ਖਰਾਬ ਹੋਣਗੇ, ਜਦ ਕਿ ਜੇਕਰ ਆਪਾਂ ਦੁੱਧ ਤੇ ਦੁੱਧ ਪਦਾਰਥਾਂ ਦੇ ਵਿੱਚ ਕੋਈ ਕੰਟਾਮੀਨੇਸ਼ਨ ਆ ਜਾਂਦੀ ਹੈ ਤਾਂ ਸਾਨੂੰ ਬਿਮਾਰੀ ਵੀ ਕਰ ਸਕਦੇ ਹਨ। ਇਸ ਕਰਕੇ ਦੁੱਧ ਅਤੇ ਦੁੱਧ ਪਦਾਰਥਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਸਹੀ ਤਾਪਮਾਨ ਤੇ ਸਟੋਰ ਕਰਕੇ ਸਹੀ ਤਰੀਕੇ ਦੇ ਨਾਲ ਸਾਨੂੰ ਉਹਨਾਂ ਨੂੰ ਹੈਂਡਲ ਕਰਨਾ ਚਾਹੀਦਾ ਹੈ। ਧੰਨਵਾਦ।